ਬਰੇਟਾ ਮਗਰ ਆਰ ਲੱਗੀ ਹੁੰਦੀ ਹੈ ਜੀ। ਆ ਮਗਰ ਆਰ ਲੱਗੀ ਹੋਊਗੀ ਇਹਦੇ, ਆ ਬੈਕ ਸਾਈਡ ਤੇ ਆ ਆਰ ਲੱਗੀ ਹੁੰਦੀ ਹੈ ਜੀ ਇਹਦੇ, ਰਜਿਸਟਰਡ ਹੈ ਜੀ।
ਅੱਛਾ ਜੀ। ਆਹਾ, ਤੇ ਡੁਪਲੀਕੇਸੀ ਡੁਪਲੀਕੇਸੀ 'ਚ ਕੀ ਫਰਕ ਹੁੰਦਾ ਜੀ?
ਉਹਦੇ ਕੋਈ ਆ ਪ੍ਰੈਸ਼ਰ ਨਾਲ ਇਹ ਬਾਹਾਂ ਠੋਕਦਾ ਜੀ।
ਇਹ ਪ੍ਰੈਸ਼ਰ ਨਾਲ ਠੋਕਣ ਦਾ ਕੀ ਮਤਲਬ ਹੈ ਜੀ? ਜਿਵੇਂ ਪ੍ਰੈਸ਼ਰ ਉਖੜਦਾ ਨਹੀਂ।
ਇਹ ਮੁੜ ਕੇ ਬਾਹਾਂ ਉਖੜਦਾ ਨਹੀਂ ਜੀ, ਮੁੜ ਕੇ ਬਾਹਾਂ ਨਹੀਂ ਉਖੜਦਾ ਜੀ ਪ੍ਰੈਸ਼ਰ ਨਾਲ।
ਠੀਕ ਹੈ ਜੀ। ਆਹ ਦੇਖੋ ਜੀ, ਆਹ ਚੀਜ਼ ਮਤਲਬ ਬਹੁਤ ਘੱਟ ਆਪਾਂ ਦੇਖੀ ਆ, ਮਿਲਦੀ ਨਹੀਂ ਇਹ, ਹਨਾ, ਪਾਲਿਸ਼ ਵਾਲਾ ਮਤਲਬ।
ਬੰਦਾ ਖੁਰਪੀ ਦੇਖੋ ਜੀ। ਹਾਂ ਹਾਂ, ਟਾਲੀ ਦੀ ਹੈ ਜੀ ਇਹ ਵੀ। ਹਾਂ, ਆਹ ਬਲੇਡ ਹੁੰਦਾ ਜੀ ਅੱਗੇ ਲੱਗਿਆ ਇਹਦੇ ਜੀ।
ਠੀਕ ਹੈ ਜੀ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਨਾ ਇਹ ਇਹ ਕਿਸਾਨ ਭਰਾਵਾਂ ਲਈ, ਖੇਤੀਬਾੜੀ ਵਾਲੇ ਬੰਦਿਆਂ ਲਈ ਆ। ਤੁਹਾਡੇ ਲਈ ਆਪਾਂ ਕਹੀ ਤੇ ਦਾਤੀ ਬੇਸਿਕ ਚੀਜ਼ ਆ ਖੇਤੀ ਲਈ, ਤੇ ਕਹੀਆਂ ਤੇ ਦਾਤੀਆਂ ਦੇ ਵਿੱਚ ਇੱਕ ਵੱਡਾ ਨਾਮ ਹੈ ਭੋਲਾ ਬਰੇਟਾ। ਭੋਲਾ ਬਰੇਟਾ ਦੇ ਨਾਂ ਤੇ ਡੁਪਲੀਕੇਸੀ ਵੀ ਬਹੁਤ ਹੈ। ਆਪਾਂ ਅਸਲੀ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਅਸਲੀ ਵੱਡੀ ਫੈਕਟਰੀ ਹੈ। ਇੱਕ ਤਾਂ ਤੁਹਾਨੂੰ ਵੱਡੀ ਫੈਕਟਰੀ ਇਹ ਦਿਖਾਵਾਂਗੇ ਕਿ ਕਹੀਆਂ ਤੇ ਦਾਤੀਆਂ ਦਾ ਵੀ ਐਡਾ ਵੱਡਾ ਕੰਮ ਹੋ ਸਕਦਾ। ਤੇ ਦੂਜੀ ਗੱਲ, ਤੁਹਾਨੂੰ ਅਸਲੀ ਡੈਸਟੀਨੇਸ਼ਨ ਤੇ ਅਸੀਂ ਲੈ ਕੇ ਆਏ ਹਾਂ ਜਿੱਥੇ ਅਸਲੀ ਓਰੀਜਨਲ ਕਹੀ ਤੇ ਦਾਤੀ ਬਣਦੀ ਹੈ ਤੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਆਲ ਇੰਡੀਆ ਛੱਡੋ, ਫੋਰਨ ਤੱਕ ਵੀ ਇਹਨਾਂ ਦੀਆਂ ਬਣੀਆਂ ਹੋਈਆਂ ਕਹੀਆਂ ਤੇ ਦਾਤੀਆਂ ਜਾਂਦੀਆਂ ਨੇ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਅੰਕਲ ਜੀ ਨਾਲ ਤੇ ਦਿੰਨੇ ਆ ਤੁਹਾਨੂੰ ਜਾਣੀ ਸਾਰੀ ਜਾਣਕਾਰੀ ਵੀ ਕੀ ਖਾਸੀਅਤ ਹੈ ਇਹਨਾਂ ਦੀ ਬਣੀ ਹੋਈ ਕਹੀ ਤੇ ਦਾਤੀ ਦੇ ਵਿੱਚ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਜੀ।
ਅੰਕਲ ਜੀ, ਭੋਲਾ ਬਰੇਟਾ ਦਾ ਬਹੁਤ ਵੱਡਾ ਨਾਮ ਬ੍ਰਾਂਡ ਦਾ ਕਹੀਆਂ ਤੇ ਦਾਤੀਆਂ ਦੇ ਵਿੱਚ।
ਹਾਂਜੀ ਹਾਂ ਜੀ, ਹਾਂ ਜੀ।
ਆਪਣੀ ਕੀ ਖਾਸੀਅਤ ਆ ਕਹੀਆਂ ਤੇ ਦਾਤੀਆਂ ਦੇ ਵਿੱਚ, ਕਿਉਂ ਮਸ਼ਹੂਰ ਨੇ ਇੰਨੀਆਂ ਇਹ?
ਅੱਜ ਇਹ ਨਾ ਜੀ ਮਤਲਬ ਸਟੀਲ ਦੀ ਹੁੰਦੀ ਹੈ ਜੀ। ਆਹ ਚੀਜ਼ ਅੱਗੇ ਮੋਹਰ ਲੱਗੀ ਹੁੰਦੀ ਹੈ ਜੀ, ਮਿਸਤਰੀ ਭੋਲਾ ਬਰੇਟਾ। ਇਹ ਕੋਈ ਡੁਪਲੀਕੇਟ ਲਾ ਆਉਂਦੇ ਆ ਜੀ ਇਹ।
ਅੱਛਾ ਜੀ। ਅੱਛਾ ਜੀ।
ਹਾਂ ਜੀ, ਕੋਈ ਡੁਪਲੀਕੇਟ ਵੀ ਲੱਗਦਾ। ਇਹ ਤਾਂ ਮਿਸਤਰੀ ਭੋਲਾ ਬਰੇਟਾ ਮਗਰ ਆਰ ਲੱਗੀ ਹੁੰਦੀ ਹੈ ਜੀ। ਹਾਂ, ਮਗਰ ਆਰ ਲੱਗੀ ਹੋਊਗੀ ਇਹਦੇ, ਆ ਬੈਕ ਸਾਈਡ ਤੇ ਆਹ ਆਰ ਲੱਗੀ ਹੁੰਦੀ ਹੈ ਜੀ ਇਹਦੇ, ਰਜਿਸਟਰਡ ਹੈ ਜੀ।
ਅੱਛਾ ਜੀ। ਆਹਾ, ਤੇ ਡੁਪਲੀਕੇਸੀ ਡੁਪਲੀਕੇਸੀ 'ਚ ਕੀ ਫਰਕ ਹੁੰਦਾ ਜੀ?
ਉਹਦੇ ਕੋਈ ਬੰਦ ਡੁਪਲੀਕੇਟ ਚ ਮਤਲਬ ਇਹ ਬੰਦ ਕੋਈ ਮੰਮਾ ਕੱਟ ਦਿੰਦਾ ਮੂਹਰੋਂ ਜੀ, ਅੱਖਰ ਦਾ ਫਰਕ ਪਾ ਦਿੰਦਾ ਜੀ।
ਅੱਖਰ ਦਾ ਫਰਕ ਹੋਊਗਾ ਜੇ ਕਿਸੇ ਨੇ ਮਤਲਬ ਪਹਿਚਾਣ ਕਰਨੀ ਆ ਗਾਹਕ ਨੇ।
ਆ ਪਛਾਣ ਕਰਨੇ ਜੀ ਇਹਦੇ ਆਰ ਮਿਸਤਰੀ ਭੋਲਾ ਬਰੇਟਾ ਆਰ ਲੱਗੀ ਹੋਈ ਜਿਹੜੀ ਅਸਲੀ।
ਠੀਕ ਹੈ ਜੀ।
ਹਾਂ ਜੀ,
ਤੇ ਦੂਜੀ ਗੱਲ ਆ ਦੋਸਤੋ, ਜੇ ਤੁਸੀਂ ਓਰੀਜਨਲ ਚੀਜ਼ ਲੈਣੀ ਹੈ, ਨੰਬਰ ਦੇਵਾਂਗੇ ਨਾਲ, ਤੁਸੀਂ ਇਹਨਾਂ ਨਾਲ ਸੰਪਰਕ ਕਰਨਾ। ਤੁਹਾਨੂੰ ਅੱਗੇ ਤੁਸੀਂ ਜਿੱਥੇ ਵੀ ਅਗਲਾ ਬੈਠਾ ਹੋਊ ਉੱਥੇ ਆਪਣਾ ਮਾਲ ਲਗਭਗ ਜਾਂਦਾ ਹੀ ਆ।
ਹਾਂ ਲਾ ਪਹੁੰਚਦਾ ਜੀ, ਪਹੁੰਚਦਾ ਜੀ। ਉੱਥੇ ਪਹੁੰਚਾਵਾਂਗੇ, ਕੋਈ ਆਪਣਾ ਟਰਾਂਸਪੋਰਟ ਰਾਹੀਂ ਸਾਰੇ ਮਾਲ ਜਾਂਦਾ ਜੀ, ਸਾਰੇ ਪੰਜਾਬ 'ਚ ਵੀ, ਬਾਹਰ ਵੀ, ਰਾਜਸਥਾਨ 'ਚ ਸਾਰੇ ਜਾਂਦਾ ਜੀ ਮਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ ਅੰਕਲ ਜੀ।
ਹਾਂ ਜੀ,
ਤੇ ਦੂਜੀ ਗੱਲ ਇਹ ਹੈ, ਇੱਕ ਤਾਂ ਆਪਣੀ ਕਹੀ ਆ ਗਈ, ਕਹੀ ਤੋਂ ਬਿਨਾ ਹੋਰ ਕੀ ਕੀ ਬਣਦਾ ਜੀ?
ਹਾਂ ਜੀ। ਦਾਤੀ ਜੀ, ਖੁਰਪੀ ਜੀ, ਦਾਤੀ ਬਣਦੀ ਹੈ ਜੀ।
ਠੀਕ ਹੈ ਜੀ।
ਆਹ ਦਾਤੀ ਹੈ ਜੀ, ਆਹ ਸਾਈਜ਼ ਦਾਤੀ ਬਣਦੀ ਹੈ ਜੀ। ਆਹ ਦਾਤੀ ਸਾਡੀ ਇਹਦੇ ਹੀ ਮੋਹਰ ਲੱਗੀ ਹੁੰਦੀ ਹੈ, ਭੋਲਾ ਬਰੇਟਾ ਜੀ ਆਹ ਲੱਗ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਭੋਲਾ ਬਰੇਟਾ ਮੋਹਰ ਦਾਤੀ ਵੀ ਇਹ ਬਲੇਡ ਟੁੱਟਦਾ ਨਹੀਂ, ਜੋ ਮਰਜ਼ੀ ਵੱਢੀ ਜਾਓ ਜੀ, ਵਧੀਆ ਬਲੇਡ ਬਣਦਾ ਜੀ।
ਤੇ ਦਾਤੀ ਦੀ ਕੀ ਖਾਸੀਅਤ ਹੈ ਜੀ? ਠੀਕ ਹੈ ਜੀ ਅੰਕਲ ਜੀ। ਤੇ ਹੁਣ ਨਾ ਤੁਸੀਂ ਸਾਨੂੰ ਸਾਰਾ ਮਤਲਬ ਫੈਕਟਰੀ ਦਾ, ਆਪਣੀ ਕਾਰਖਾਨੇ ਦਾ ਟੂਰ ਕਰਵਾ ਦਿਓ, ਸਾਨੂੰ ਸਾਰਾ ਦਿਖਾ ਦਿਓ ਜੀ ਦਰਸ਼ਕਾਂ ਨੂੰ ਵੀ।
ਹਾਂ ਜੀ, ਹਾਂ ਜੀ, ਇਹ ਪ੍ਰੈਸ਼ਰ ਨਾਲ ਬਾਹਾਂ ਠੋਕਦਾ ਜੀ।
ਅੱਛਾ ਜੀ।
ਹਾਂ ਜੀ, ਆਹ ਦੇਖੋ, ਆਹ ਠੋਕ ਕੇ ਦਿਖਾਉਣਾ ਤੁਹਾਨੂੰ। ਆਹ ਪ੍ਰੈਸ਼ਰ ਨਾਲ ਇਹ ਬਾਹਾਂ ਠੋਕਦਾ ਜੀ।
ਇਹ ਪ੍ਰੈਸ਼ਰ ਨਾਲ ਠੋਕਣ ਦਾ ਕੀ ਮਤਲਬ ਹੈ ਜੀ? ਜਿਵੇਂ ਪ੍ਰੈਸ਼ਰ ਉਖੜਦਾ ਨਹੀਂ।
ਇਹ ਮੁੜ ਕੇ ਬਾਹਾਂ ਉਖੜਦਾ ਨਹੀਂ ਜੀ, ਮੁੜ ਕੇ ਬਾਹਾਂ ਨਹੀਂ ਉਖੜਦਾ ਜੀ ਪ੍ਰੈਸ਼ਰ ਨਾਲ।
ਠੀਕ ਹੈ ਜੀ।
ਹਾਂ ਜੀ, ਆਹ ਦੇਖੋ ਜੀ, ਐ ਬਾਹਾਂ ਉਖੜਦਾ ਜੀ।
ਅੱਛਾ ਜੀ। ਇਹ ਹੁਣ ਮਤਲਬ ਇਹ ਕਹਿ ਸਕਦੇ ਜਿੰਨਾ ਮਰਜ਼ੀ ਧੁੱਪ 'ਚ ਪਿਆ ਰਹੇ, ਬਾਹਾਂ ਸੁੱਕ ਜੇ।
ਇਹ ਢਿੱਲਾ ਨਹੀਂ ਹੁੰਦਾ ਜੀ ਵਿੱਚ ਇਹ। ਹਾਂ, ਕਿਤੇ ਮਰਜ਼ੀ ਪਿਆ ਰਹੇ ਜੀ, ਇਹ ਸੁੱਕੇ, ਇਹ ਢਿੱਲਾ ਨਹੀਂ ਹੁੰਦਾ ਜੀ।
ਠੀਕ ਹੈ ਜੀ। ਇਹ ਸਟੀਲ ਤੇ ਇਹ ਹੱਥਾਂ ਕਾ ਇਹ ਇਹ ਕੀ?
ਇਹ ਸਟੀਲ ਦੇ, ਹਾਂ ਜੀ, ਇਹ ਕਪੂਰ ਕਪੂਰ ਸਾਲ ਦਾ ਬਾਹਾ ਹੁੰਦਾ ਜੀ ਇਹ।
ਠੀਕ ਹੈ ਜੀ।
ਆਹ ਟਾਟਾ ਦਾ ਬਲੇਡ ਲੱਗਿਆ ਹੁੰਦਾ, ਸਟੀਲ ਹੈ ਜੀ।
ਠੀਕ ਹੈ ਜੀ। ਠੀਕ ਹੈ।
ਇਹ ਛੋਟਾ ਸਾਈਜ਼ ਹੈ ਕਹੀ, ਇਹ ਕਹੀ ਛੋਟਾ ਸਾਈਜ਼ ਹੈ ਜੀ ਇਹ।
ਠੀਕ ਹੈ ਜੀ।
ਇੱਕ ਇਹ ਤੋਂ ਵੱਡਾ ਬਣਦਾ ਜੀ, ਉਹ ਬੜਾ ਸਾਈਜ਼ ਹੈ ਜੀ, ਉਹ ਬੜਾ ਕਹੀ ਪੂਰੀ ਦਿਖਾ ਦਿਓ ਜੀ ਇਹਨਾਂ ਨੂੰ, ਉਹ ਬੜੀ ਛੋਟੀ ਦਾ ਅੰਤਰ।
ਠੀਕ ਹੈ ਜੀ ਅੰਕਲ ਜੀ। ਠੀਕ ਹੈ ਜੀ। ਤੇ
ਆਹ ਬੜਾ ਸਾਈਜ਼ ਹੈ ਜੀ, ਆਹ ਦੇਖੋ, ਆਹ ਬੜਾ ਸਾਈਜ਼ ਹੈ ਜੀ ਇਹਦੇ ਨਾਲ, ਆਹ ਛੋਟਾ ਸਾਈਜ਼ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਟਾਈਮ ਹੁੰਦਾ ਗਿਆਰਾਂ ਦਸ ਜੀ, ਉਹ ਹੁੰਦਾ ਨੌ ਦਸ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਇਹ ਦੋ ਸਾਈਜ਼ ਬਣਦੇ।
ਠੀਕ ਹੈ ਜੀ।
ਤੇ ਆਹ ਸਤਪਾਲ ਉਰੇ ਆਹ ਬੰਦਾ ਜੀ ਜਿਹੜਾ ਸਾਡਾ ਪ੍ਰੈਸ਼ਰ ਬਣਾਉਂਦਾ ਜੀ ਇਹ।
ਤੇ ਅੱਛਾ ਜੀ, ਜੇ ਕਿਸੇ ਨੇ ਮਤਲਬ ਦੋਸਤੋ ਆਹ ਚੀਜ਼ ਵੀ ਬਣਵਾਉਣੀ ਹੈ, ਪ੍ਰੈਸ਼ਰ ਵਾਲੀਆਂ ਚੀਜ਼ਾਂ, ਤੇ ਸਤਪਾਲ ਸਿੰਘ ਜੀ ਇਹ ਵੀ ਮਤਲਬ ਜਿਹੜਾ ਤੁਹਾਡਾ ਨੰਬਰ ਦੇਵਾਂਗੇ ਉਸੇ ਤੇ ਸੰਪਰਕ ਕਰ ਸਕਦਾ ਅਗਲਾ।
ਹਾਂਜੀ, ਹਾਂ, ਆਹ ਚੀਜ਼ ਬਣਵਾਉਣੀ ਆ ਤਾਂ ਸਾਡਾ ਆਹ ਬੰਦਾ ਜੀ ਸਤਪਾਲ ਸਿੰਘ ਜੀ। ਹਾਂ ਜੀ, ਹਾਂ, ਉਹ ਤੇ ਕਰ ਸਕਦਾ ਜੀ।
ਠੀਕ ਹੈ ਜੀ।
ਆਹ ਪ੍ਰੈਸ਼ਰ ਇਹ ਬਣਾਉਂਦੇ ਆ ਜੀ, ਜਿਹੜਾ ਬਾਹੇ ਠੋਕਦਾ ਸਾਰਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਤੋਂ ਬਿਨਾਂ ਹੋਰ ਅੰਕਲ ਜੀ ਕੀ ਕੀ ਬਣਦਾ ਜੀ?
ਆਪਣੇ ਫੌੜਾ ਹੋ ਗਿਆ ਜੀ। ਹਾਂ ਜੀ, ਆਹ ਸਟੀਲ ਦਾ ਫੌੜਾ ਹੋ ਗਿਆ ਜੀ, ਆਹ ਦੇਖੋ।
ਅੱਛਾ ਜੀ, ਆਹ ਚੀਜ਼ ਜੀ, ਇਹ ਸਟੀਲ ਦਾ ਜੀ।
ਹਾਂ ਜੀ, ਆਹ ਸਟੀਲ ਦਾ ਫੌੜਾ ਜੀ, ਸਟੀਲ ਆ ਸਾਰਾ ਜੀ ਇਹ।
ਠੀਕ ਹੈ ਜੀ।
ਆਹ ਤੰਗਲੀ ਹੋ ਗਈ ਜੀ, ਉਹ ਖੁਰਪੀ ਹੋ ਗਈ ਜੀ, ਇਹ ਆਹ ਖੁਰਪੇ ਜੀ, ਆਹ ਦੇਖੋ।
ਠੀਕ ਹੈ ਜੀ। ਇੱਕ ਆਹ ਪਏ ਜੀ ਹਨਾ,
ਹਾਂ ਜੀ, ਖੁਰਪੀਆਂ ਖੁਰਪੇ ਸਾਰਾ ਬਣਦਾ। ਆਹ ਖੁਰਪੀ ਦੇਖੋ ਜੀ।
ਆਹ ਦੇਖੋ ਜੀ, ਆਹ ਚੀਜ਼ ਮਤਲਬ ਬਹੁਤ ਘੱਟ ਆਪਾਂ ਦੇਖੀ ਆ, ਮਿਲਦੀ ਨਹੀਂ ਇਹ ਹਨਾ, ਪਾਲਿਸ਼ ਵਾਲਾ ਮਤਲਬ।
ਹਾਂ ਹਾਂ, ਟਾਲੀ ਦੀ ਹੈ ਜੀ ਹਾਂ। ਆਹ ਬਲੇਡ ਹੁੰਦਾ ਜੀ ਅੱਗੇ ਲੱਗਿਆ ਇਹਦੇ ਜੀ।
ਠੀਕ ਹੈ ਜੀ। ਪਾਲਿਸ਼ ਪੂਲਸ਼ ਵਾਲਾ ਬਾਹਾਂ ਬਹੁਤ ਸੋਹਣਾ, ਮਤਲਬ ਘਰ ਦੇ ਲਈ ਵੀ, ਮਤਲਬ ਜਿਵੇਂ ਗਾਰਡਨਿੰਗ ਲਈ ਹਨਾ।
ਹਾਂ ਜੀ, ਹਾਂ, ਪੌਲ ਪੂਲ ਵਾਲਾ ਜੀ। ਹਾਂ ਜੀ, ਆਹ ਦਾ ਦਾ ਜਿਵੇਂ ਲੱਕੜਾਂ ਵੱਢਣ ਨੂੰ ਜੀ, ਲੱਕੜਾਂ ਲੱਕੜ ਵੱਢਣ ਵਾਲਾ ਦਾ ਜੀ।
ਅੱਛਾ ਜੀ, ਆਹ ਵੀ ਚੀਜ਼ ਬਹੁਤ ਵਧੀਆ ਬਣੀ ਹੋਈ ਹੈ ਹਨਾ।
ਹਾਂ ਜੀ, ਲੱਕੜ ਲੁੱਕੜ ਵੱਢਦੇ ਆ ਜੀ ਬਾਹਰ ਵਾਲੇ ਜਿਹੜੇ ਲੱਕੜਾਂ ਵੱਢਦੇ ਆ ਜੀ, ਦਾਹ ਦੂਹ ਦੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿਵੇਂ ਹਲਕਾ ਨਹੀਂ ਲੱਗ ਰਿਹਾ ਥੋੜਾ ਜਿਹਾ?
ਹਾਂ ਜੀ, ਹਾਂ ਹਾਂ, ਇਹ ਬਲੇਡ ਹੁੰਦਾ ਜੀ, ਇਹ ਬਲੇਡ ਆ ਪੂਰਾ ਹੁੰਦਾ ਜੀ, ਬਲੇਡ ਹੁੰਦਾ ਜੀ ਸਾਰਾ।
ਅੱਛਾ, ਵੀ ਕੰਮ ਪੂਰਾ ਕਰੂ, ਵੈਸੇ ਹਲਕਾ ਗਾ। ਅੱਛਾ ਜੀ।
ਹਾਂ ਜੀ, ਆਹ ਬਾਹਾਂ ਲੱਕੜ ਦਾ ਪਾਇਆ ਹੁੰਦਾ ਜੀ।
ਆਹ ਦੇਖੋ, ਸਭ ਤੋਂ ਮੇਨ ਚੀਜ਼ ਅੰਕਲ, ਆਹ ਚੀਜ਼ ਤੁਸੀਂ ਬਹੁਤ ਵਧੀਆ ਬਣਾਈ ਹੈ ਨਾ।
ਹਾਂ ਇਹ ਖੜਪਾ, ਹਾਂ ਹਾਂ ਜੀ, ਹਾਂ, ਇਹ ਬਲੇਡ ਹੁੰਦਾ ਜੀ ਪੱਕਾ।
ਇਹ ਇਹ ਵੀ ਸਟੀਲ ਆ ਗਿਆ ਜੀ? ਪੱਕਾ ਬਲੇਡ ਹੁੰਦਾ ਜੀ।
ਹਾਂ ਜੀ, ਇਹ ਪੱਕਾ ਬਲੇਡ ਹੁੰਦਾ ਜੀ। ਤੇ ਆਹ ਜਿੰਦਰਾ ਬਣਦਾ ਜੀ, ਇਹ ਲੋਹੇ ਦਾ ਜਿੰਦਰਾ ਜੀ, ਤੇ ਲੱਕੜ ਦਾ ਹੀ ਬਣਦਾ ਜਿੰਦਰਾ ਜੀ।
ਠੀਕ ਹੈ ਜੀ। ਤੇ ਇੱਕ ਅੰਕਲ ਜੀ ਇਹ ਦੱਸੋ ਵੀ ਆਪਣੇ ਕੋਲੇ ਹੋਲਸੇਲ ਦਾ ਕੰਮ ਹੈ ਜਾਂ ਰਿਟੇਲ 'ਚ ਵੀ ਭੇਜ ਦਿੰਦੇ ਹੋ?
ਹਾਂ ਜੀ, ਰਿਟੇਲ 'ਚ ਵੀ ਭੇਜਦਾ, ਹੋਲਸੇਲ ਦਾ ਵੀ ਭੇਜਦਾ ਜੀ, ਸਾਰੇ ਜਾਂਦਾ ਜੀ।
ਠੀਕ ਹੈ ਜੀ।
ਇਹ ਲੋਹੇ ਦਾ ਜਿੰਦਰਾ ਜੀ।
ਇਹ ਜਿੰਦਰਾ ਬਣਦਾ ਜੀ ਲੋਹੇ ਦਾ ਜੀ। ਤੇ ਜਿਵੇਂ ਲੱਕੜ ਵਾਲੇ ਨਾਲੋਂ ਇਹ ਫਰਕ ਹੈ ਵੀ ਲੱਕੜ ਨੂੰ ਲੱਗ ਲੁੱਗ ਜਾਂਦਾ।
ਲੱਕੜ ਦਾ ਨਾ ਉਹ ਟਾਹਲੀ ਲੱਗਦੇ ਲਾਲ ਜੀ ਜਮਾਂ ਵਧੀਆ।
ਅੱਛਾ ਜੀ, ਲੱਕੜ ਦਾ ਵੀ ਬਣ ਜਾਂਦਾ ਜੀ।
ਹਾਂ ਵਧੀਆ, ਹਾਂ ਲੱਕੜ ਦਾ ਬਣਦਾ ਜੀ। ਇਹ ਤੰਗਲੀ ਹੋ ਗਈ ਜੀ, ਆਹ ਆਹ ਹੋ ਗਈਆਂ ਕਸੋਲੀਆਂ ਜੀ, ਇਹ ਖੜੇ ਖੜੇ ਗੁੱਡਣ ਵਾਲੀਆਂ ਜੀ।
ਠੀਕ ਹੈ ਜੀ। ਜਿਹੜਾ ਆ ਆ ਆ ਬਣਿਆ ਪਿਆ ਇਹ ਫੌੜਾ ਜੀ।
ਹਾਂ ਜੀ, ਇਹ ਫੌੜਾ ਹੈ ਜੀ, ਇਹ ਵੀ ਇਹ ਕੱਲੇ ਵਾਲਾ ਵੱਟ ਪਾਉਣ ਵਾਲਾ ਜਿੰਦਰਾ ਜੀ। ਆਹ ਬਣਿਆ ਪਿਆ ਜਿੰਦਰਾ ਜੀ, ਕੱਲਾ ਵੱਟ ਪਾਉਣ ਵਾਲਾ ਜਿੰਦਰਾ ਹੈ।
ਅੱਛਾ, ਜਿੰਦਰਾ ਵੱਟ ਪਾਉਣ ਵਾਲਾ।
ਜਿਹੜਾ ਬੰਦਾ ਕੱਲਾ ਵੱਟ ਪਾਉਂਦਾ ਜੀ, ਆਹ ਸਬਜ਼ੀ ਸੁਬਜ਼ੀ ਲਾਉਂਦੇ ਆ, ਉਹਨਾਂ ਖਾਤਰ ਹੈ ਜੀ।
ਅੱਛਾ ਅੱਛਾ ਜੀ। ਅੱਛਾ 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 ਜੀ। ਅੱਛਾ ਅੱਛਾ ਜੀ। ਠੀਕ ਹੈ ਜੀ।
ਆਹ ਪੰਜਾ ਬਣਦਾ ਜੀ, ਆਹ ਚੀਜ਼ ਇਹ ਬਣਦਾ ਜੀ। ਹਾਂ ਹਾਂ,
ਠੀਕ ਹੈ ਜੀ। ਇਹ ਜਿਵੇਂ ਆਪਾਂ ਕਹਿ ਦਿੰਦੇ ਆ ਖੱਬਲ ਖੱਬਲ ਰੋਲਣੀ ਆਪਾਂ ਕਹਿੰਦੇ।
ਖੱਬਲ ਰੋੜਨ ਵਾਸਤੇ ਜੀ, ਚਾਰ ਪੱਟਣਾ ਜੀ, ਉਹਦਾ ਪੰਜਾ ਬਣਦਾ।
ਅੱਛਾ ਅੱਛਾ ਜੀ। ਤੇ ਆਪਣੇ ਕੋਲੇ ਮਤਲਬ ਇੱਕ ਤਾਂ ਇਹ ਚੀਜ਼ ਹੈ, ਚੀਜ਼ਾਂ ਮਤਲਬ ਸਿੱਕੇ ਬੰਦ ਬਣਦੀਆਂ ਹਨ।
ਹਾਂ ਜੀ, ਸਿੱਕੇ ਬੰਦ ਵਧੀਆ ਬਣਦੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਸੀ ਦੋਸਤੋ।
ਜਿਵੇਂ ਆਨਲਾਈਨ ਭੇਜਦੇ ਆ ਜਾਂ ਕੋਰੀਅਰ ਭੇਜਦੇ, ਵਧੀਆ ਮਾਲ ਜਾਊਗਾ ਜੀ, ਕੋਈ ਸ਼ਿਕਾਇਤ ਨਹੀਂ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤੋਂ ਬਿਨਾਂ ਅੰਕਲ ਜੀ, ਜਿਵੇਂ ਇੱਕ ਤਾਂ ਆਪਾਂ ਕਹਿੰਦੇ ਡੁਪਲੀਕੇਸੀ ਵਾਲੀ ਤੁਹਾਡੀ ਦੱਸਤੀ ਗੱਲ ਹਨਾ, ਤੁਹਾਡੇ ਨਾਂ ਤੇ।
ਹਾਂ ਜੀ ਹਾਂ ਜੀ ਹਾਂ, ਡੁਪਲੀਕੇਟ ਮਾਲ ਬਹੁਤ ਬਣਦਾ ਜੀ। ਦਾਤੀ ਅਹਿਮਦਗੜ੍ਹ ਮੰਡੀ ਬਣੀ ਜਾਂਦੀ ਹੈ ਜੀ, ਡੁਪਲੀਕੇਟ ਬਹੁਤ ਬਣ ਜਾਂਦੀ ਹੈ।
ਠੀਕ ਹੈ ਜੀ। ਹੂੰ। ਤੇ ਇੱਕ ਦਾ ਦੋਸਤੋ ਹੁਣ ਤੁਹਾਨੂੰ ਆਪਾਂ ਬਣਾਉਣੀ ਇੱਕ ਦਾਤੀ ਦਿਖਾ ਦਈਏ ਬਣਦੀ ਹੋਈ ਆਪਾਂ ਨਾ।
ਹਾਂ ਹਾਂ, ਚਲੋ ਜੀ, ਦਾਤੀ ਦਿਖਾਓ ਜੀ।
ਆ ਜਾਓ ਜੀ। ਤਾਂ ਜੀ ਇਹਦੇ ਵਿੱਚ।
ਹਾਂ ਜੀ, ਦਾਤੀ ਵਿੱਚੋਂ ਕੰਡੀ ਨਿਕਲਦੀ ਹੈ ਜੀ, ਆਹ ਦੇਖੋ ਵਿੱਚੋਂ ਕੰਡੀ ਨਿਕਲਦੀ ਹੈ, ਸਾਰਾ ਕਿਤੇ ਜੋੜ ਨਹੀਂ ਹੁੰਦਾ ਜੀ, ਰਲਿਆ ਹੁੰਦਾ, ਟਾਹਲੀ ਦਾ ਵਾਹਾ ਹੁੰਦਾ ਜੀ।
ਅੱਛਾ। ਹੂੰ। ਠੀਕ ਹੈ ਜੀ।
ਹਾਂ, ਉੱਥੇ ਬਲੇਡ ਪੈਂਦਾ ਜੀ, ਇਹਦੇ ਉਹ ਮੁੰਡਾ ਬਲੇਡ ਪਾਉਣ ਲੱਗ ਰਿਹਾ, ਉੱਥੇ ਬਲੇਡ ਪੈਂਦਾ ਹੁੰਦਾ।
ਠੀਕ ਹੈ ਜੀ। ਇੱਕ ਹੋਰ ਚੀਜ਼ ਹੈ ਜੀ, ਜਿਵੇਂ ਅੱਜ ਕੱਲ ਦਾਤੀ ਤਾਂ ਮੈਂ ਕਹਿਣਾ ਵੀ ਯੂਜ਼ ਘਟ ਗਿਆ, ਵਰਤੋਂ ਘਟ ਗਈ, ਕਣਕ ਕੁਣਕ ਤਾਂ ਲੋਕ ਵੱਢਣੋਂ ਹਟ ਗਏ ਹਨਾ।
ਹਾਂ ਜੀ,
ਫਿਰ ਤੁਹਾਡੇ ਕੋਲ ਇੰਨੀ ਇੰਨੀ ਵੱਡੀ ਉਹਦੇ ਚ ਤਾਦਾਦ ਚ ਕਿਵੇਂ ਤਿਆਰ ਹੋਈ?
ਇਹਦਾ ਪੂਰੀ ਨਹੀਂ ਹੁੰਦੀ ਜੀ ਦਾਤੀ, ਪੂਰੀ ਨਹੀਂ ਹੁੰਦਾ।
ਅੱਛਾ ਜੀ।
ਸੁਨਾਮ ਦਾ ਮਾਲ ਹੈ ਜੀ, ਬਾਹਰ ਜਾਊ ਭਰਿਆ, ਡੇਢ ਸੌ ਦੀ ਪੈਕਿੰਗ ਹੈ ਜੀ। ਇਹ ਸੁਨਾਮ ਦਾ ਮਾਲ, ਇਹਦਾ ਪੂਰਾ ਨਹੀਂ ਹੁੰਦਾ ਜੀ।
ਅੱਛਾ ਜੀ। ਮਤਲਬ ਕਿ ਜਿਹੜੇ ਮਿਸਤਰੀ ਸ਼ਹਿਰਾਂ ਦੇ ਵਿੱਚ ਵੇਚਦੇ ਆ, ਉਹ ਵੀ ਤੁਹਾਡੇ ਕੋਲੋਂ ਜਾਂਦਾ ਸਮਾਨ?
ਹਾਂ, ਸਾਥੋਂ ਲੈ ਕੇ ਜਾਂਦੇ ਜੀ, ਬਹੁਤ ਲੈ ਕੇ ਜਾਂਦੇ ਜੀ। ਆਹ ਦੇਖੋ ਉਰੇ ਬਲੇਡ ਪੈਂਦਾ ਦਾਤੀ ਦਾ,
ਅੱਛਾ ਜੀ। ਅੱਛਾ ਜੀ। ਆਹ ਬਲੇਡ ਪੈ ਰਿਹਾ ਜੀ।
ਆਹ ਬਲੇਡ ਪੈਂਦਾ ਦਾਤੀ ਦਾ ਜੀ, ਉਰੇ ਬਲੇਡ ਪੈਂਦਾ
ਠੀਕ ਹੈ ਜੀ। ਇਹ ਇਹ ਇਹਦੀ ਇਹਦੀ ਡੁਪਲੀਕੇਸੀ ਦੀ ਕੀ ਪਹਿਚਾਣ ਆ, ਜਿਵੇਂ ਕੋਈ?
ਇਹਦੇ। ਇਹ ਮਗਰੋਂ ਮੋਹਰ ਲੱਗੂ ਇਹਦੇ ਜੀ, ਪੂਰੇ ਮੋਹਰ ਲੱਗਦੀ ਜੀ।
ਅੱਛਾ।
ਮਿਸਤਰੀ ਭੋਲਾ ਬਰੇਟਾ, ਆਹ ਆਰ ਲੱਗੀ ਹੋਊਗੀ।
ਇੱਕ ਤਾਂ ਉੱਤੇ ਉਹ ਉਵੇਂ ਜਿਵੇਂ ਆਰ ਪਾਇਆ ਹੋ ਰਜਿਸਟਰ ਦਾ।
ਤੇਰੀ ਮੋਹਰ ਕਿੱਥੇ ਹੈ ਦਰਸ਼ਨ? ਆਹ ਮੋਹਰ ਬਣੀ ਹੁੰਦੀ ਹੈ ਜੀ, ਇਹ ਮੋਹਰ ਲੱਗਦੇ ਉੱਤੇ ਉਹ ਵੀ ਇਹਦੇ ਉਰੇ ਆਹ ਮੋਹਰ ਲੱਗਦੀ ਜੀ, ਤੇ ਇਹਦੇ ਆਰ ਲੱਗੀ ਹੁੰਦੀ ਹੈ ਜੀ ਇਹਦੇ।
ਅੱਛਾ ਜੀ।
ਆਹ ਮਿਸਤਰੀ ਭੋਲਾ ਬਰੇਟਾ ਪਾ ਗਿਆ, ਗੋਲ ਘਰ ਚ ਆਰ ਹੁੰਦੀ ਹੈ।
ਅੱਛਾ ਜੀ। ਭੋਲਾ ਮਿਸਤਰੀ ਭੋਲਾ ਬਰੇਟਾ ਲਿਖਿਆ ਹੋ।
ਹਾਂ ਜੀ, ਹਾਂ ਬਰੇਟਾ, ਹਾਂ ਯਾਰ ਉਰੇ ਲੱਗਦੀ ਜੀ ਇਸ ਗੱਲ।
ਜੇ ਸਪੈਲਿੰਗਾਂ 'ਚ ਫਰਕ ਆ, ਮਤਲਬ ਡੁਪਲੀਕੇਸੀ ਆ ਉਹ।
ਉਹ ਡੁਪਲੀਕੇਟ ਹੀ ਹੈ ਜੀ, ਜੇ ਕੋਈ ਵੀ ਫਰਕ ਹੈ ਇਸ ਪੈਨ ਜੋ ਡੁਪਲੀਕੇਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਸੀ ਦੋਸਤੋ ਦਾਤੀਆਂ ਦੇਖੋ, ਇੱਕ ਤਾਂ ਦਾਤੀਆਂ ਇੰਨੀ ਮਾਤਰਾ ਦੇ ਵਿੱਚ ਤਿਆਰ ਹੋ ਰਹੀਆਂ, ਜੇ ਚੀਜ਼ ਵਧੀਆ ਤਾਂ ਹੀ ਮੰਗ ਹੈ ਅੰਕਲ ਜੀ, ਹਨਾ?
ਹਾਂ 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 ਜੀ, ਹਾਂ, ਮੰਗ ਵਾਧੂ।
ਤੇ ਹੋਰ ਆਪਣਾ ਕੀ ਰਹਿ ਗਿਆ? ਆਹ ਚੀਜ਼ਾਂ ਜੀ, ਹਨਾ? ਤੇ ਇਹਦਾ ਇਹਦਾ ਆਪਾਂ ਦਿਖਾ ਵੀ ਦਿੱਤਾ ਸੀ।
ਇਹ ਫੌੜਾ, ਹਾਂ ਜੀ, ਇਹ ਸਟੀਲ ਦਾ ਫੌੜਾ ਬਣਦਾ ਜੀ, ਇਹ ਫੌੜਾ ਬਣਦਾ ਸਾਰਾ।
ਇਹਦਾ ਰੇਟ ਕੀ ਹੈ ਅੰਕਲ ਜੀ? ਹਾਂਜੀ ਹਾਂਜੀ, ਇਹ ਇਹਦਾ ਰੇਟ ਰੇਟ ਬੋਲ ਦਿਓ, ਆਪਾਂ ਦਿਖਾਤਾ ਸੀ।
ਇਹ ਇਹ ਮਤਲਬ ਪੰਜ ਸੌ ਰੁਪਏ ਦਾ ਫੌੜਾ, ਜਿਹਦਾ ਦੋ ਕਿਲੋ ਸੌ ਗ੍ਰਾਮ ਵਜਨ ਇੱਕ ਦਾ ਜੀ, ਨਿੱਗਰ ਹੁੰਦਾ ਜੀ।
ਅੱਛਾ ਅੱਛਾ। ਅੱਛਾ ਅੱਛਾ ਜੀ। ਤੇ ਕੋਰੀਅਰ ਚਾਰਜ ਅਲੱਗ ਤੋਂ?
ਉਹ ਉਹ ਤਾਂ ਕੋਈ ਅੱਡ ਟਰਾਂਸਪੋਰਟ ਖਰਚਾ ਅੱਡ ਹੁੰਦਾ ਜੀ, ਪੰਜ ਸੌ ਰੁਪਏ।
ਠੀਕ ਹੈ ਜੀ, ਠੀਕ ਹੈ। ਤੇ ਇਹ ਸੀ ਦੋਸਤੋ, ਤੇ ਆਹ ਚੀਜ਼ਾਂ ਇੱਧਰ ਕੀ ਹੋ ਰਿਹਾ ਜੀ ਇਹ?
ਉਰੇ ਆ ਕੇ ਜੀ ਇਹ ਵੜਦਾ ਆ, ਉਰੇ ਆ ਕੇ ਵਿੰਗ ਪੈਂਦਾ ਇਹਨਾਂ ਚ।
ਹੂੰ।
ਆਹ ਬੰਦੇ ਦੇਖੋ ਆ ਪਾਣ ਲੱਗ ਰਹੇ ਆ, ਕਹੀ ਬਣਦੀ ਆ ਜਿਵੇਂ ਆਹ ਵਿੱਚ ਪਈ ਆ।
ਅੱਛਾ ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ
ਜਿਹੜਾ ਮਤਲਬ, ਅੱਛਾ, ਇਹ ਜਿਹੜਾ ਮਤਲਬ ਵਿੰਗ ਪੈਂਦਾ, ਇਹ ਮਸ਼ੀਨ ਪਾਉਂਦੀ ਆ।
ਹਾਂ ਜੀ, ਵਿੰਗ ਪੈਂਦਾ ਆ ਉਰੇ,
ਠੀਕ ਹੈ ਜੀ।
ਇਹ ਵਿੰਗ ਪੈਂਦਾ ਜੀ, ਇਹ ਕੱਟ ਮਾਰਦੀ ਆ ਇਹਨਾਂ ਦੀ ਜੀ। ਆਹ ਉਰੇ ਆ ਕੇ ਵੈਲਡਿੰਗ ਹੁੰਦਾ, ਆਹ ਮਟੀਰੀਅਲ ਆ ਜੀ।
ਆਹ ਅੰਕਲ ਜੀ, ਇੱਥੇ ਇਹ ਵੈਲਡਿੰਗ ਹੋ ਰਿਹਾ ਦੋਸਤੋ, ਤੇ ਆਹ ਕਟਿੰਗ ਹੁੰਦੀ ਹੈ ਜੀ, ਹੈ?
ਹਾਂ ਜੀ, ਆਹ ਕੱਟ ਹੁੰਦੀ ਆ ਉਰੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਸਟੀਲ ਆਪਣੇ ਕੋਲੇ ਸਟੀਲ ਕਿਹੜਾ ਵਰਤਿਆ ਜਾਂਦਾ ਜੀ?
ਇਹ ਸਟੀਲ ਦੋ ਸੌ ਚਾਰ ਆਉਂਦਾ ਜੀ, ਦਿੱਲੀ ਤੋਂ ਆਉਂਦਾ ਸਾਰਾ ਜੀ।
ਅੱਛਾ ਜੀ, ਦੋ ਸੌ ਚਾਰ ਗ੍ਰੇਡ ਦਾ ਜੀ।
ਆਹ ਦੋ ਸੌ ਚਾਰ ਆਉਂਦਾ ਜੀ, ਦਿੱਲੀ ਤੋਂ ਆਉਂਦਾ।
ਠੀਕ ਹੈ ਜੀ, ਠੀਕ ਹੈ।
ਆਹ ਸਾਰਾ ਫੌੜਾ ਜੀ, ਜਿਹੜਾ ਫੌੜਾ ਆਪਾਂ ਬਣਾਉਣੇ ਆ।
ਤੇ ਆਪਣੇ ਕੋਲੇ ਅੰਕਲ ਜੀ ਆਪਾਂ ਜਿਵੇਂ ਕਹੀ ਦਿਖਾਈ ਹੈ, ਤੇ ਕਹੀ ਦਾ ਰੇਟ ਕੀ ਹੈ ਆਪਣੇ ਕੋਲੇ?
ਹਾਂ, ਕਹੀ ਦਾ ਜਿਹੜੀ ਛੋਟੀ ਆ ਉਹ ਪੰਜ ਸੌ ਰੁਪਏ ਦੀ ਜੀ, ਬਾਹਾਂ ਪਾ ਕੇ ਤਿਆਰ ਜੀ।
ਹਾਂਜੀ ਹਾਂਜੀ। ਅੱਛਾ ਜੀ।
ਜਿਹੜੀ ਵੱਡੀ ਆ ਉਹ ਛੇ ਸੌ ਰੁਪਏ ਦੀ, ਵੱਡੀ ਛੇ ਸੌ ਰੁਪਏ।
ਵੱਡੀ ਛੇ ਸੌ ਰੁਪਏ ਦੀ ਹੈ। ਤੇ ਖੁਰਪਾ ਤੇ ਖੁਰਪੀ ਸੀ ਜਿਹੜੀ ਛੋਟੀ?
ਜਿਹੜੀ ਖੁਰਪੀ ਹੈ ਛੋਟੀ ਉਹ ਦੋ ਸੌ ਰੁਪਏ ਦੀ ਜੀ, ਜਿਹੜਾ ਖੁਰਪਾ ਵੱਡਾ ਹੈ ਉਹ ਢਾਈ ਸੌ ਰੁਪਏ ਦਾ ਜੀ।
ਅੱਛਾ ਜੀ, ਉਹ ਢਾਈ ਸੌ ਦਾ ਜੀ, ਕੋਰੀਅਰ ਚਾਰਜ ਐਕਸਟਰਾ ਜੀ।
ਹਾਂ ਹਾਂ ਜੀ, ਹਾਂ ਜੀ, ਉਹ ਤਾਂ ਟਰਾਂਸਪੋਰਟ ਖਰਚਾ ਜਾਂ ਬੰਦੇ ਆ ਕੇ ਵੀ ਲੈ ਜਾਂਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਉੱਥੇ ਪਾਲਸ ਹੁੰਦਾ ਜੀ ਪਰਲੇ ਪਾਸੇ, ਉਹ ਬੰਦਾ ਇਹਨੂੰ ਪਾਲਸ ਕਰਦਾ ਮਾਲ ਨੂੰ।
ਦੋਸਤੋ, ਅੱਛਾ ਜੀ, ਇੱਥੇ ਇਹ ਕੀ ਕੰਮ ਹੋ ਰਿਹਾ ਜੀ?
ਆਹ ਦੇਖੋ, ਹਾਂ, ਉਰੇ ਆਹ ਪਾਲਸ ਮਾਰਦਾ ਤੇ ਸਟੀਲ ਤੇ ਉਰੇ ਪਾਲਸ ਵੱਜਦਾ, ਦੇਖੋ ਆਹ ਲੱਗ ਰਿਹਾ ਮਾਰਦੇ, ਸ਼ੀਸ਼ਾ ਬਣਾ ਦਿੰਦਾ ਜੀ।
ਅੱਛਾ ਅੱਛਾ ਅੱਛਾ, ਮਤਲਬ ਇਹਨੂੰ ਇਹਦੇ ਇਹਦੇ ਤੇ ਘਸਾ ਕੇ ਉਹ ਸਾਫ਼ ਹੁੰਦਾ ਇਹ।
ਹਾਂ ਜੀ, ਇਹਦੇ ਉੱਤੇ ਪਾਲਸ ਵੱਜਦੀ ਹੈ ਜੀ, ਇਹਦੇ ਆਹ ਇਹਦੇ ਉੱਤੇ ਲਾ ਕੇ ਨਾ
Okay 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 okay, ਠੀਕ ਹੈ ਜੀ।
ਪਾਲਸ।
ਇਹ ਚਮਕ ਲਿਆਉਣ ਵਾਸਤੇ ਚਮਕ ਆਉਂਦੀ ਇਹਦੇ ਨਾਲ।
ਆਹ ਚਮਕ ਆਉਂਦੀ ਹੈ ਜੀ, ਸਾਫ਼ ਹੁੰਦਾ, ਮਿੱਟੀ ਨਹੀਂ ਲੱਗਦੀ ਕਈ ਨਾਲ, ਜਦੋਂ ਚੱਲਦੀ ਹੈ ਪੱਧਰ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਇਹ ਸੀ ਸਾਰਾ ਕੰਮ ਜਿਹੜਾ ਤੁਹਾਨੂੰ ਦਿਖਾਇਆ ਸੀ, ਤੇ ਦਾਤੀਆਂ ਦੇ ਵਿੱਚ, ਕਹੀਆਂ ਦੇ ਵਿੱਚ, ਖੁਰਪੀਆਂ ਦੇ ਵਿੱਚ ਤੇ ਫੌੜੇ ਵਗੈਰਾ ਸਾਰੇ ਸਟੀਲ ਦਾ ਕੰਮ, ਬਹੁਤ ਪੁਰਾਣਾ ਕੰਮ ਹੈ, ਵੱਡਾ ਕੰਮ ਹੈ। ਤੇ ਬਾਕੀ ਤੁਸੀਂ ਦੇਖ ਸਕ ਦੇਖ ਸਕਦੇ ਹੋ ਕਿ ਐਡੀ ਵੱਡੀ ਫੈਕਟਰੀ ਕਹੀਆਂ ਦੀ, ਦਾਤੀਆਂ ਦੀ ਮੈਂ ਪਹਿਲੀ ਵਾਰ ਦੇਖੀ ਹੈ। ਤੇ ਓਰੀਜਨਲ ਚੀਜ਼ਾਂ ਨੇ, ਸਿੱਕੇਬੰਦ ਚੀਜ਼ਾਂ ਨੇ, ਤੁਸੀਂ ਮੰਗਵਾ ਸਕਦੇ ਹੋ। ਰੇਟ ਤੁਹਾਨੂੰ ਨਾਲ ਬੋਲਿਆਗਾ। ਧੰਨਵਾਦ।